ਯੋਧਿਕਾ ਖਾਲਸਾ ਹੋ ਅੰਗੁਰਜੀ ਕੀ ਫਤਿਹ ਡਿੱਠੇ ਸਭੇ ਥਾਵ ਨਹੀਂ ਤੁਝੇ ਆ ਸ੍ਰੀ ਹਰਮੰਦਰ ਸਾਹਿਬ ਦੁਨੀਆ ਭਰ ਤੋਂ ਲੋਕ ਸੰਧਾਲੂ ਬਣ ਕੇ ਵੀ ਆਉਂਦੇ ਨੇ ਯਾਤੂ ਬਣ ਕੇ ਵੀ ਆਉਂਦੇ ਨੇ ਚਾਰ ਦਵਾਜੇ ਖੁੱਲੇ ਆ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਦੇ ਹਰੇਕ ਨੂੰ ਉੱਥੇ ਖੜਨ ਨੂੰ ਬੈਠਨ ਨੂੰ ਜਗ੍ਹਾ ਮਿਲਦੀ ਆ ਤੇ ਉੱਥੇ ਆ ਕੇ ਆਪਣੇ ਆਪ ਦੇ ਵਿੱਚ ਇੱਕ ਸੰਤੁਸ਼ਟੀ ਵੀ ਪ੍ਰਾਪਤ ਕਰਦੇ ਆ ਇੱਕ ਅਲੌਕਿਕ ਆਨੰਦ ਵੀ ਪ੍ਰਾਪਤ ਕਰਦੇ ਆ ਮੈਂ ਦੇਖਿਆ ਕਿ ਜਿਹੜੇ ਵਿਦੇਸ਼ੀ ਲੋਕ ਆ ਜਿਨ੍ਹਾਂ ਨੂੰ ਸਾਡੇ ਧਰਮ ਜਾਂ ਫਲਸਫੇ ਬਾਰੇ ਨਹੀਂ ਪਤਾ ਜਦੋਂ ਉਹ ਦਰਸ਼ਨ ਕਰਕੇ ਜਾਂਦੇ ਆ ਜਦੋਂ ਉਹਨਾਂ ਨੂੰ ਸਵਾਲ ਪੁੱਛੀਏ ਤਾਂ ਉਹ ਦੱਸ ਨਹੀਂ ਸਕਦੇ ਪਰ ਉਹਨਾਂ ਦੀ ਆਨੰਦਮਈ ਜਿਹੜੀ ਭਾਵਨਾ ਵਾ ਉਹ ਇਸ ਗੱਲ ਦਾ ਇਜ਼ਹਾਰ ਕਰਦੀ ਆ ਕਿਉਂਕਿ ਇੱਥੇ ਨਾਮਤਰ ਬਾਣੀ ਚੱਲਦੀ ਆ ਗੁਰੂ ਨਾਨਕ ਦਾ ਮਹਾਰਾਜ ਨੇ ਇੱਕ ਵੱਡਾ ਫੁੱਲ ਦਿੱਤਾ ਇਹਦੇ ਲਈ ਪਿਛਲੇ ਦਿਨਾਂ ਦੇ ਵਿੱਚ ਬੜੀਆਂ ਸ਼ਾਰਤਾਂ ਹੋ ਰਹੀਆਂ ਨੇ ਭਾਵੇਂ ਕਿ ਇਹ ਕਈ ਸਦੀਆਂ ਤੋਂ ਹੋ ਰਹੀਆਂ ਨੇ ਇੱਥੇ ਉਤਾਲੀ ਚੜ ਕੇ ਆਉਂਦਾ ਇੱਥੇ ਮਸਾ ਰੰਗਣ ਆਉਂਦਾ ਇੱਥੇ ਇਸਤਰਾ ਗਾਂਧੀ ਆਉਂਦੀ ਆ ਇੱਥੇ ਵੈਦਿਆਰਗੇ ਆਉਂਦੇ ਆ ਤੇ ਜਤੁਰਾਂ ਵਾਲਗੇ ਆਉਂਦੇ ਆ ਇਹ ਕਿੰਨੇ ਆਉਂਦੇ ਆ ਇੱਥੇ ਇੱਥੇ ਧਮਕਾਉਣ ਵੀ ਆਉਂਦੇ ਆ ਡਰਾਉਣ ਵੀ ਆਉਂਦੇ ਆ ਗੋਲੇ ਵੀ ਸੱਟਣ ਆਉਂਦੇ ਆ ਬੜਾ ਬੜਾ ਕੁਝ ਇੱਥੇ ਕੀਤਾ ਜਾਂਦਾ ਤੇ ਇੱਥੇ ਕਰੋਨਾ ਦਾ ਸਮਾਂ ਵੀ ਆਇਆ ਜਦੋਂ ਸਾਡੀ ਸਰਕਾਰ ਨੇ ਕਿਹਾ ਕਿ ਇਹ ਜਿਹੜੇ ਦਾ ਗੁਰ ਆਮ ਦਾਸੀ ਦੇ ਦਰਬਾਰ ਤੇ ਤਫਾੜ ਬੰਨ ਕਰ ਦਿਓ ਪਰ ਨਹੀਂ ਕੀਤੇ ਗਏ ਅੱਜ ਫੇਰ ਕੁਝ ਧਮਕੀ ਭਰੇ ਪੱਤਰ ਆਏ ਪਹਿਲਾਂ ਆਇਆ ਦੁਬਾਰਾ ਫੇਰ ਆਇਆ ਸੰਗਤ ਦੇ ਮਨ ਦੇ ਵਿੱਚ ਥੋੜਾ ਜਿਹਾ ਰੋਸ ਦਿਖਾਈ ਦਿੱਤਾ ਕਿ ਬੀਐਸਐਫ ਦੇ ਜਿਹੜੇ ਕੁੱਤੇ ਆ ਜਾਂ ਹੋਰ ਆ ਉਥੇ ਤਲਾਸ਼ੀ ਲੈ ਰਹੇ ਨੇ ਦਰਬਾਰ ਸਾਹਿਬ ਦੇ ਅੰਦਰੋਂ ਪ੍ਰਿੰਸ ਜੀ ਤਾਂ ਨਹੀਂ ਕਹਿ ਸਕਦੇ ਚਲੋ ਸਰਾਵਾਂ ਵਾਲੇ ਪਾਸੇ ਦੀ ਸੰਗਤ ਨੂੰ ਚੰਗਾ ਨਹੀਂ ਲੱਗਿਆ ਤੇ ਮੈਨੂੰ ਵੀ ਮਨ ਤੇ ਥੋੜੀ ਜਿਹੀ ਚੀਜ਼ ਜਰੂਰ ਬਣੀ ਆ ਪਰ ਕੀ ਆ ਵੀ ਸਾਨੂੰ ਥੋੜਾ ਬਹੁਤ ਉਹਨਾਂ ਦਾ ਸਹਿਯੋਗ ਕਰਨਾ ਪੈਂਦਾ ਕੀ ਜੀ ਇੱਥੇ ਤਮਝੀ ਆਈ ਆ ਸਾਡੀ ਇੱਕ ਡਿਊਟੀ ਆ ਭਾਵੇਂ ਉਹਦੀ ਭਾਵਨਾ ਗਲਤ ਨਾ ਵੀ ਹੋਵੇ ਪਰ ਮੈਂ ਦੇਖਦਾ ਕਿ ਇਹਦੇ ਪਿੱਛੇ ਕੋਈ ਸ਼ਰਾਰਤੀ ਸ਼ਕਤੀਆਂ ਕੰਮ ਕਰਦੀਆਂ ਪਹਿਲਾਂ ਵੀ ਇੱਥੇ ਬਲਾਸਟ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਡਰਾਉਨ ਧੰਗਾਉਣ ਦੀ ਗੱਲ ਆਈ ਕਿਉਂ ਵੀ ਐਡੀ ਵੱਡੀ ਗਿਣਤੀ ਵਿੱਚ ਸਾਰੇ ਧਰਮਾਂ ਦੇ ਲੋਕ ਇੱਥੇ ਆ ਕੇ ਨਮਸਕਾਰ ਕਰਦੇ ਜਾਂ ਨਤਮਸਤਕ ਹੁੰਦੇ ਆ ਉਹ ਪਰ ਇੱਥੇ ਦਾ ਇੱਕ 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 ਕਹਾਵਤ ਆ ਇੱਕ ਨਾਰਾ ਵੈ ਕਬੂਲਾ ਵਾ ਕਹਿੰਦੇ ਵੀ ਜਿਹੜਾ ਚੜ ਕੇ ਆਉਂਦਾ ਉਹ ਦੇਗਾ ਜਿਹੜਾ ਨਿਉ ਕਿਉਂਕਾ ਉਹ ਦੇਗਾ ਇਹ ਸਿੱਖਾਂ ਦੀ ਜਿਹੜੀ ਸ਼ਾਨਾਮਤੀ ਇਤਿਹਾਸ ਦਾ ਗਵਾਹ ਹੈ ਸੋ ਇਸ ਕਰਕੇ ਜਿਹੜੇ ਵੀ ਇੱਥੇ ਕੋਈ ਬੰਬਾਂ ਦਾ ਖਤਰਾ ਨਹੀਂ ਇੱਥੇ ਕੋਈ ਟੈਂਕਾਂ ਦਾ ਖਤਰਾ ਨਹੀਂ ਇੱਥੇ ਲੜਾਈ ਲੜਨ ਵਾਲੇ ਯੋਧੇ ਆ ਇੱਥੇ ਹਰੇਕ ਚੜ੍ਹ ਆਏ ਦੁਸ਼ਮਣ ਨੂੰ ਉਹਨਾਂ ਨੂੰ ਵੰਗਾਰਨਾ ਉਹਨਾਂ ਨੂੰ ਸਬਕ ਸਿਵਾਉਣਾ ਸਿੱਖ ਧਰਮ ਦੇ ਵਿੱਚ ਗੁਰੂ ਨੇ ਇੱਕ ਜਾਨ ਤੇ ਸ਼ਕਤੀ ਬਖਸ਼ੀ ਆ ਪਰ ਇਹ ਕੁਝ ਸ਼ਰਾਰਤਾਂ ਜਿਹੜੀਆਂ ਜਾਨ ਮੁੱਝ ਕੇ ਭੈ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਇਹ ਜਿਹੜਾ ਡਰਾਵੇ ਦੀ ਹਿੰਦੀ ਕੋਸ਼ਿਸ਼ ਕੀਤੀ ਜਾ ਰਹੀ ਆ ਜਿਹੜੀ ਕਿ ਸਿੱਖੀ ਦੇ ਇਤਿਹਾਸ ਜੋ ਸਿੱਖੀ ਦੇ ਕਤਾਲ ਦਾ ਇਹ ਪੰਨਾ ਹੀ ਨਹੀਂ ਹੈ ਸੋ ਇਸ ਕਰਕੇ ਇਹੋ ਜਿਹੜੇ ਲੋਕ ਆ ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ ਜੇ ਉਹਨਾਂ ਦੇ ਵਿੱਚ ਜਾਨ ਜਾਂ ਜ਼ਰੂਰਤ ਹੈਗੀ ਆ ਉਹ ਸਾਹਮਣੇ ਆਉਣ ਤੇ ਜੇ ਸਾਹਮਣੇ ਨਹੀਂ ਆ ਸਕਦੇ ਤਾਂ ਘੱਟੋ ਘੱਟ ਪੁਰਾਣਾ ਇਤਿਹਾਸ ਅਫਦਾਲੀਆਂ ਤੋਂ ਪੁੱਛ ਲਓ ਮੀਰ ਮੰਡੂਆਂ ਤੋਂ ਪੁੱਛ ਲਓ ਇੰਦਰਾ ਗਾਂਧੀ ਦੇ ਫਰਜੰਦ ਤੋਂ ਪੁੱਛ ਲਓ ਬਾਕੀ ਹੋਰ ਜਿੰਨੇ ਆ ਵੈਦਿਆ ਆ ਗਏ ਬਰਾੜ ਆ ਗਏ ਉਹਨਾਂ ਤੋਂ ਪੁੱਛ ਲਓ ਕੀ ਹਾਲਾਤ ਬਣੇ ਕਿੱਥੇ ਨੇ ਉਹ ਤੇ ਕੀ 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 ਖਰਾਬ ਹੈ ਉਹਨਾਂ ਦੇ ਸੋ ਗੁਰੂ ਕਿਰਪਾ ਕਰੇ ਸਭ ਨੂੰ ਸੁਤਮ ਬਖਸ਼ੇ ਕਿਸੇ ਤਰ੍ਹਾਂ ਦਾ ਡਰ ਤੇ ਕਿਸੇ ਤਰ੍ਹਾਂ ਦਾ ਭੈ ਕਰਨ ਦੀ ਸੰਗ ਨੂੰ ਕੋਈ ਲੋੜ ਨਹੀਂ ਕੁਝ ਮਜਬੂਰੀਆਂ ਹੁੰਦੀਆਂ ਪ੍ਰਸ਼ਾਸਨ ਦੀਆਂ ਜਿਹਦੇ ਲਈ ਸਾਨੂੰ ਜਿਹੜਾ ਕਿ ਉਹਨਾਂ ਦਾ ਸਹਿਯੋਗ ਦੇਣਾ ਪੈਂਦਾ ਸੋ ਸੰਗ ਦੀਆਂ ਭਾਵਨਾ ਉਹਨਾਂ ਸਰਕਾਰ ਕਰਦੇ ਆ ਫੇਰ ਕਹਿੰਦੇ ਆ ਵੀ ਚੜ ਕੇ ਆਏ ਨੂੰ ਤੇਗ ਤੇ ਨਮਕਿਆਏ ਨੂੰ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ